ਰਾਵਣ ਬੜਾ ਗਿਆਨਵਾਨ ਸੀਗਾ, ਬੜਾ ਗਿਆਨੀ ਸੀਗਾ। ਜਦੋਂ ਕਹਿੰਦੇ ਵਿਨਾਸ਼ ਹੁੰਦਾ ਆ, ਵਿਨਾਸ਼ ਕਾਲੇ ਵਿਪਰੀਤ ਬੁੱਧੀ। ਤੇ ਕਹਿੰਦੇ ਰਾਵਣ ਪਤਾ ਕਿ ਠੀਕ ਸਕਦਾ ਹੈਗਾ। ਜਤਿੰਦਰ ਡੇਈ ਲਿੰਕ, ਰਮਨ ਬੜਾ ਗਰਾਊਂਡ ਤੇ ਸੌਦਾ ਜੀ ਬਿਊਟੀ ਪਾਰਲਰ, ਫੋਟੋ ਆਰਟ ਸਟੂਡੀਓ ਤੇ ਰਾਣਾ ਢੋਲੀ, ਰਮਨ ਬੈਂਡ। ਅੰਜਲੀ ਤੇ ਤਨੂ ਜੀ ਮੇਰੇ ਬਾਤ ਸੁਣਦੇ ਹੋਣਗੇ, ਉਹਨਾਂ ਦਾ ਧੰਨਵਾਦ ਜੀ। ਆ ਧੰਨਵਾਦ ਕੌਣ ਆ? ਅੰਜਲੀ ਤਨਜੋਤ ਕੀਤਾ ਮਾਤਾ ਨੂੰ ਤਿਆਰ ਕਰਦੀਆਂ ਲੜਕੀਆਂ। ਢੋਲੀ ਆਈ ਵਾ ਜੀ।
ਜਿਹੜੇ ਵੀ ਮੇਰੇ ਵੀਰਾਂ ਨੇ ਇਸ ਦੁਸਹਿਰੇ ਨੂੰ ਸੰਪੰਨ ਕਰਾਉਣ ਦੇ ਲਈ ਆਪਣਾ ਸਹਿਯੋਗ ਦਿੱਤਾ ਹੈ, ਉਹਨਾਂ ਸਾਰੇ ਹੀ ਵੀਰਾਂ ਦਾ ਮੈਂ ਦੁਸਹਿਰਾ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ। ਜਿਨ੍ਹਾਂ ਨੇ ਤੇ ਦੁਸਹਿਰਾ ਕਮੇਟੀ ਵੱਲੋਂ ਤੇ ਪਿੰਡ ਦੀ ਪੰਚਾਇਤ ਵੱਲੋਂ ਮੈਂ ਉਹਨਾਂ ਦਾ, ਜਿਨ੍ਹਾਂ ਨੇ ਇੱਥੇ ਆ ਕੇ ਇਸ ਮੇਲੇ ਦੀ ਰੌਣਕ ਨੂੰ ਵਧਾਇਆ, ਉਹਨਾਂ ਦਰਸ਼ਕਾਂ ਦਾ ਵੀ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ। ਬੋਲ ਸ਼੍ਰੀ ਰਾਮਚੰਦਰ ਕੀ ਜੈ। ਜਦੋਂ ਅਤਿਆਚਾਰ ਵੱਧ ਜਾਂਦਾ ਹੈ ਤਾਂ ਉਸ ਸਮੇਂ ਭਗਵਾਨ ਆਪ ਅਵਤਾਰ ਲੈਂਦੇ ਨੇ।
ਸਭ ਤੋਂ ਪਹਿਲਾਂ ਝਾਕੀ ਜਾਣੀ ਹੈ ਜੀ ਪੰਜਾਬ ਸਾਹਿਬ ਦੀ। ਸੋ ਰਸਤਾ ਖਾਲੀ ਕਰ ਦਿਓ ਇੱਧਰਲੇ ਪਾਸੇ ਜੀ। ਰਸਤਾ ਖਾਲੀ ਕਰ ਦਿਓ ਜਿੱਥੇ ਮੋਟਰਸਾਈਕਲ ਖੜੇ ਆ ਜੀ। ਇੱਧਰ ਮੇਰੇ ਖੱਬੇ ਪਾਸੇ ਰਸਤਾ ਸਾਰਾ ਖਾਲੀ ਕਰ ਦਿਓ। ਬਹੁਤ ਧੰਨਵਾਦ। ਆਖਰੀ ਗੱਲ ਕਰ ਰਿਹਾ ਰਾਵਣ ਦਾ। ਸਭ ਤੋਂ ਪਹਿਲਾਂ ਪ੍ਰਿਆ ਸਮਝ ਉੱਤੇ ਮਗਰ ਸਾਰੀਆਂ ਝਾਕੀਆਂ ਜਾਣਗੀਆਂ ਜੀ। ਇੱਕ ਲੱਖ ਬਹੁਤ ਪਰਿਵਾਰ ਦੇ ਧਰਤੀ ਰਾਵਣ ਨੇ ਕਰਦੇ ਦੀ ਗੱਲ ਮਾਤੀ ਕੱਲਾ ਕੱਲਾ ਦੀਆ ਬੁੱਝ ਗਿਆ। ਜਦੋਂ ਵਿਨਾਸ਼ ਕਾਲੇ ਵਿਪਰੀਤ ਬੁੱਧੀ, ਰਾਵਣ ਦੀ ਵਿਪਰੀਤ ਬੁੱਧੀ ਹੋ ਗਈ। ਸਾਮ ਦਾਮ ਭੇਦ ਦੰਡ, ਕਹਿੰਦੇ ਸਮਝੌਤਾ ਕਰ ਲਿਆ, ਇੱਕ ਨੂੰ ਵੇਖਿਆ। ਉਹ ਤੋਂ ਬਾਅਦ ਕਹਿੰਦੇ ਦਾਮ, ਪੈਸੇ ਲੈ ਦੇ ਕੇ ਕਰ ਲਓ। ਤੀਜੇ ਨੰਬਰ ਤੇ ਕਹਿੰਦਾ ਭੇਦ, ਉਹ ਸੁਰੱਖਿਆ ਰੱਖ ਲਓ। ਚੌਥੇ ਨੰਬਰ ਤੇ ਤਿੰਨੇ ਗੱਲਾਂ ਨਾ ਮੰਨੇ ਤਾਂ ਦੰਡ ਨਾ, ਕੋਈ ਪਾਪ ਨਹੀਂ ਹੈ, ਕੋਈ ਪਾਪ ਨਹੀਂ ਹੈ। ਪਰ ਭਗਵਾਨ ਨੇ ਜਿਹੜਾ ਬਲ ਕੀਤਾ, ਉਹ ਸਿੱਧਾ ਬੈਕੁੰਠ ਧਾਮ ਨੂੰ ਗਏ ਆ। ਆਖਿਰ ਵਿੱਚ ਰਾਵਣ ਵੀ ਕਹਿੰਦਾ ਆ, ਕਹਿੰਦਾ ਮੈਂ ਮਰ ਕੇ ਜਿੱਤ ਗਿਆ, ਮਰ ਕੇ ਜਿੱਤ ਗਿਆ। ਤੇਰੇ ਤੋਂ ਪਹਿਲਾਂ ਤੇਰੇ ਧਾਮ ਨੂੰ ਜਾ ਰਿਹਾ, ਬੈਕੁੰਠ ਧਾਮ ਨੂੰ, ਵਿਸ਼ਨੂੰ ਧਾਮ ਨੂੰ।
ਆ ਰਸਤਾ ਖਾਲੀ ਕਰ ਦਿਓ ਜੀ, ਆ ਰਸਤਾ ਖਾਲੀ ਕਰ ਦਿਓ ਜੀ। ਪਿੰਡ ਸਾਰਾ ਖਾਲੀ ਕਰ ਦਿਓ, ਪਿੰਡ। ਇੱਧਰ ਨਾ ਖੜੋ ਜੀ। ਹੈਲੋ। ਗਰਾਊਂਡ ਖਾਲੀ ਕਰ ਦਿਓ ਜੀ।
ਇਸ ਪੂਰੀ ਲੀਲਾ ਨੂੰ ਸੰਪੰਨ ਕਰਾਉਣ ਦੇ ਲਈ ਜਿਨ੍ਹਾਂ ਨੇ ਇਸ ਪੂਰੀ ਲੀਲਾ ਨੂੰ ਦੱਸਿਆ, ਉਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ।
ਰਸਤਾ ਖਾਲੀ ਕਰ ਦਿਓ।
ਕੁਲਵੰਤ ਰਾਏ ਗੋਚਾ ਜੀ, ਜਿਨ੍ਹਾਂ ਨੇ ਇਸ ਪੂਰੀ ਲੀਲਾ ਨੂੰ ਤੁਹਾਡੇ ਨਾਲ ਸਾਂਝਾ ਕੀਤਾ, ਪੂਰੀ ਲੀਲਾ ਬਾਰੇ ਦੱਸਿਆ, ਦੁਸਹਿਰਾ ਕਮੇਟੀ ਕੁਲਵੰਤ ਰਾਏ ਗੋਚਾ ਜੀ ਦਾ ਬਹੁਤ ਬਹੁਤ ਧੰਨਵਾਦੀ ਹੈ।
ਆ ਸਾਰਾ ਰਸਤਾ ਖਾਲੀ ਕਰ ਦਿਓ ਜੀ। ਰਸਤੇ ਨੂੰ ਉੱਤੇ ਸਭ ਖਾਲੀ ਕਰ ਦਿਓ। ਹੈਲੋ।
ਫਿਰ ਖਾਲੀ ਕਰ ਦਿਓ ਜਰਾ।
ਕਹਿੰਦੇ ਆ ਮੌਤ ਦਾ ਗੱਲ ਸੱਚਾਈ ਆ। ਰਾਵਣ ਨੇ ਕੀ ਮੰਗਿਆ ਕਿ ਮੈਨੂੰ ਆਮ ਮਨੁੱਖ ਮਾਰੇ।
ਹਾਂਜੀ, ਆਓ ਮੈਂ ਤੁਹਾਨੂੰ ਰਾਮ ਰਾਵਣ ਦਾ ਯੁੱਧ ਚੱਲੇਗਾ, ਆਖਰੀ ਜੋ ਸੰਵਾਦ ਹੋਇਆ, ਉਸ ਦੇ ਬਾਰੇ ਵੀ ਵਿਸਤਾਰ ਨਾਲ ਦੱਸਾਂਗਾ। ਆਓ, ਯੁੱਧ ਚੱਲ ਰਿਹਾ, ਸਾਰੇ ਆਨੰਦ ਮਾਣਨ। ਇਸ ਵਕਤ ਤੋਂ ਬਾਅਦ ਇੱਕ ਸਿੱਖਿਆ ਦਿੱਤੀ ਜਾਏਗੀ।
ਫਿਰ ਖਾਲੀ ਕਰ ਦਿਓ ਫਿਰ।
ਇਹਨੂੰ ਬੜੇ ਪਿਆਰ ਨਾਲ ਸੁਣਨਾ। ਆਓ, ਜਿਸ ਪ੍ਰਸੰਗ ਲਈ ਸਾਰੇ ਸਾਡੇ ਸੱਜਣ ਇਸ ਦਾ ਲੀਲਾ ਦਾ ਆਨੰਦ ਮਾਣਨ।
ਰਸਤਾ ਖਾਲੀ ਕਰ ਦਿਓ, ਰਸਤਾ ਖਾਲੀ ਕਰ ਦਿਓ।
ਸਮਾਂ ਬਹੁਤ ਹੋ ਗਿਆ, 10-15 ਮਿੰਟ ਦੇ ਬਾਅਦ ਪੁਤਲੇ ਨੂੰ ਅੱਗ ਲਗਾ ਦਿੱਤੀ ਜਾਵੇਗੀ। ਹਾਂਜੀ, ਰਾਮ ਔਰ ਰਾਵਣ ਇਹ ਗੇੜੀ ਲਗਾ ਕੇ ਇਹ ਸਟੇਜ ਤੇ
ਧੰਨਵਾਦੀ ਹੈ ਜੀ ਮਿਸਤਰੀ ਵੀਰਾਂ ਦਾ। ਬਹੁਤ ਮਿਹਨਤ ਹੁੰਦੀ ਹੈ ਸਭ। ਇਸ ਝਾਕੀ ਵਾਸਤੇ ਬਹੁਤ ਮਿਹਨਤ ਹੁੰਦੀ ਹੈ। ਇਸ ਮੇਲੇ ਦੀ ਸ਼ਾਨ ਪਰੀਆਂ ਵਾਲਾ ਸਾਂਗ ਉੱਤਰ ਇੰਦਰ ਦੇਵਤਾ ਜੀ। ਉੱਤਰ ਕੇ ਊਹਾ ਭਰੀ ਕ੍ਰਿਸ਼ਨ ਦੇ ਪੁਤਲੇ ਨੂੰ ਆਕਾਸ਼ ਮਾਰਗ ਲੈ ਕੇ ਜਾ ਰਹੀ ਹੈ ਜੀ। ਉੱਤੋਂ ਕੇ ਮੱਤੀ ਝਾਕੀ, ਉੱਤੋਂ ਕੇ ਮਾਇਆ ਬ੍ਰਹਮਾ ਵਿਸ਼ਨੂੰ ਮਹੇਸ਼। ਇਹ ਚਾਰੇ ਝਾਕੀਆਂ ਮਿਸਤਰੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਮੈਂ ਬੇਨਤੀ ਕਰਦਾ ਕਿ ਰਾਮ ਔਰ ਰਾਵਣ ਦਾ ਜੋ ਯੁੱਧ ਚੱਲ ਰਿਹਾ, ਉਹ ਸਟੇਜ ਦੇ ਪਾਸ ਪਹੁੰਚਣ ਦੀ ਕਿਰਪਾਲਤਾ ਕਰਨ। ਸਾਰੇ ਯੁੱਧ ਦਾ ਆਨੰਦ ਇਹ ਸੰਗਤਾਂ ਉਠਾਉਣਗੀਆਂ। ਇਹ ਝਾਕੀ ਉਹ ਹੈ ਜਿਸ ਦਾ ਧਰਤੀ ਦੇ ਉੱਤੇ ਪਾਪ ਦਾ ਅੰਤ ਕੀਤਾ ਸੀ ਭਗਵਾਨ ਨੇ। ਰਾਵਣ ਰਥੀ ਬਿਰਥ ਰਘਬੀਰਾ, ਦੇਖ ਵਿਭੀਸ਼ਣ ਭਇਓ ਧੀਰਾ। ਕਹਿੰਦੇ ਨੇ ਰਾਵਣ ਐਡੀ ਬੜੀ ਸੇਨਾ, ਪਰ ਭਗਵਾਨ ਦੇ ਨਾਲ ਕੋਈ ਨਾ ਸੇਨਾ ਹੈ, ਵਿਚਾਰੇ ਸਧਾਰਨ ਨੇ, ਉਸਦੇ ਪਾਸ ਬੜੇ ਬੜੇ ਹਥਿਆਰ ਨੇ। ਹਾਂਜੀ, ਆਓ, ਇਹ ਯੁੱਧ ਦਾ ਆਨੰਦ ਮਾਣੋ, ਸਟੇਜ ਦੇ ਪਾਸ ਆਉਣ ਦੀ ਕਿਰਪਾਲਤਾ ਕਰਨ। ਰਾਮ ਔਰ ਰਾਵਣ ਦਾ ਗੇੜੀ ਲਗਾਉਣ।
ਭਾਈ, ਇੱਕ ਮਿੰਟ, ਮੈਂ ਧੰਨਵਾਦੀ ਜੀ।
ਠੀਕ ਹੈ ਜੀ।
ਮੰਟੋ ਲਾਲੇ ਦਰਸ਼ਨ ਦੇ।
ਹਾਂਜੀ, ਗੇੜੀ ਲੱਗਣਗੇ, ਮੇਰਾ ਆਨੰਦ ਮਾਣੋ।
ਹਲਕਾ ਇੰਚਾਰਜ ਜੀ।
ਮੈਂ ਕੋਈ ਰੌਲਾ ਸਾਡੇ ਵੀ।
ਸਾਡਾ ਵੀਰ ਆ। ਪੰਡਿਤ ਜੀ, ਇੱਕ ਮਿੰਟ। ਮੰਟੋ ਲਾਲੇ ਜੀ, ਸੁਣਨ ਦਾ ਬਹੁਤ ਧੰਨਵਾਦ ਕਮੇਟੀ ਵੱਲੋਂ, ਮੇਰੇ ਵੱਲੋਂ।
ਬਰਾਸ ਬੈਂਡ ਵਾਲੇ ਆ ਗਏ ਜੀ, ਬਰਾਸ ਬੈਂਡ ਵਾਲੇ ਆ ਜਾਓ ਜੀ, ਆਪਣੇ ਬਰਾਸ ਬੈਂਡ। ਆਖਰੀ ਜੋ ਚੱਲ ਰਿਹਾ ਜੀ, ਆਖਰੀ। ਵਿਨਾਸ਼ ਕਾਲੇ ਵਿਪਰੀਤ ਬੁੱਧੀ।
ਰਾਵਣ
ਕਿੱਦਾਂ ਰਾਵਣ ਦਾ ਅੰਤ ਹੋ ਗਿਆ।
ਬੇਰਥ ਰਘੁਵੀਰਾ, ਦੇਖ ਵਿਭੀਸ਼ਣ ਭਇਓ ਧੀਰਾ। ਕਹਿੰਦੇ ਨੇ ਵਿਭੀਸ਼ਣ ਦਾ ਹਿਰਦੇ ਫਟ ਗਿਆ ਕਿ ਰਾਵਣ ਦੇ ਨਾਲ ਇੰਨੀ ਸੈਨਾ, ਬੜੇ ਬੜੇ ਹਥਿਆਰ, ਬੜੇ ਬੜੇ ਯੋਧੇ, ਬੜੇ ਬੜੇ ਮਹਾਰਥੀ ਨੇ, ਪਰ ਭਗਵਾਨ ਰਾਮ ਤਾਂ ਵਣਾਂ ਵਿੱਚ ਆਏ। ਇਹ ਇਹਨਾਂ ਨੇ ਇੱਕ ਪਾਪੀ ਦਾ ਅੰਤ ਕਰਨ ਵਾਸਤੇ ਕਹਿੰਦੇ ਨੇ ਵਿਭੀਸ਼ਣ ਨੂੰ ਰਾਮ ਨੇ ਪੁੱਛਿਆ ਕਿ ਮੈਂ ਇਸ ਪਾਪੀ ਦੇ, ਇਹ ਮਰਦਾ ਕਿਉਂ ਨਹੀਂ ਹੈ? ਉੱਤੇ ਤ੍ਰਿਜਟਾ ਮਾਤਾ ਨੇ ਕਿਹਾ ਕਿ ਮੈਨੂੰ ਤਾਂ ਰਾਤੀ ਸੁਪਨਾ ਆਇਆ, ਇਸ ਪਾਪੀ ਦਾ ਭਗਵਾਨ ਨੇ ਵਧ ਕਰ ਦਿੱਤਾ। ਮਾਂ, ਧੀਰਜ ਰੱਖ, ਥੋੜੀ ਜਿਹੀ ਰੱਖ ਕੇ ਦੁੱਖ ਕੱਟਣ ਵਾਲਾ ਹੈ, ਦੁੱਖ ਕੱਟਣ ਵਾਲਾ ਹੈ। ਉੱਤੇ ਸੀਤਾ ਮਾਤਾ ਵਿਰਲਾਪ ਕਰ ਰਹੀ ਆ ਕਿ ਮੈਨੂੰ ਉਹ ਸ਼ੁਭ ਘੜੀ ਕਦੀ ਆਊਗੀ ਜਦੋਂ ਯੁੱਧ ਕਰ ਮੇਰੇ ਸਵਾਮੀ ਮੈਨੂੰ ਆਪਣੇ ਨਾਲ ਅਯੁੱਧਿਆਪੁਰ ਵਿੱਚ ਲੈ ਕੇ ਜਾਣਗੇ। ਇਹਦਾ ਆਨੰਦ ਉਠਾਓ ਤੇ ਇਸ ਛਵੀ ਦੇ ਦਰਸ਼ਨ ਕਰੋ। ਤੇ ਕਹਿੰਦੇ ਨੇ ਰਾਵਣ ਰਥੀ ਬਿਰਥ ਰਘੁਵੀਰਾ, ਦੇਖ ਵਿਭੀਸ਼ਣ ਅਧਿਕ ਪ੍ਰੀਤ ਮਨ ਵਾਸਨ ਦੇਹਾ। ਬੰਦੀ ਉਹ ਚਰਨਾਂ ਵਿੱਚ ਡਿੱਗ ਪਿਆ ਕਿ ਮਹਾਰਾਜ।
ਰਮਨ ਬਰਾਸ ਬੈਂਡ, ਰਮਨ ਬਰਾਸ ਬੈਂਡ ਪਹੁੰਚੋ ਜੀ, ਰਮਨ ਬਰਾਸ ਬੈਂਡ। ਆਖਰੀ ਜੋ ਚੱਲਿਆ ਜੀ ਰਾਵਣ ਦਾ ਕਿਸ ਤਰ੍ਹਾਂ ਤੋਂ ਵਿਨਾਸ਼ ਕਾਲੇ ਵਿਪਰੀਤ ਬੁੱਧੀ। ਤੇ ਰਾਵਣ ਕੀ ਕਹਿ ਰਿਹਾ ਕਿ ਮੇਰੇ ਮੰਤਰੀਆਂ ਨੇ ਕਹਿਤਾ, ਮੈਨੂੰ ਇੰਨਾ ਪੰਪ ਦਿੱਤਾ ਕਿ ਉਹ ਬਾਨਰ ਤਾਂ ਸਾਡਾ ਖਾਣਾ ਆ, ਉਹ ਸਾਡਾ ਕੀ ਵਿਗਾੜ ਸਕਦੇ ਆ?
ਹਾਂਜੀ, ਆਓ ਤੁਸੀਂ ਲੀਲਾ ਬਾਰੇ ਸੁਣੋ। ਇਸ ਦੇ ਬਾਅਦ ਲਕਸ਼ਮਣ ਜੀ ਨੂੰ ਸਿੱਖਿਆ ਦੇਣ ਵਾਸਤੇ ਜੋ ਅੰਤਮ ਸਮੇਂ ਸਿੱਖਿਆ ਦਿੱਤੀ, ਉਹ ਮੈਂ ਇੱਥੇ ਸਟੇਜ ਤੇ ਵਿਖਿਆਨ ਕਰਾਂਗਾ। ਯੁੱਧ ਚੱਲ ਰਿਹਾ, ਕਹਿੰਦੇ ਨੇ ਕਿ ਚਾਹੇ ਕੋਈ ਅਨੇਕਾਂ ਉਪਰਾਲੇ ਕਰੇ, ਇਹ ਜਿਹੜਾ ਮਾੜਾ ਭਾਵ ਹੈ ਬੰਦੇ ਨੂੰ ਲੈ ਡੋਬਦਾ ਹੈ, ਚਾਹੇ ਲੰਕਾ ਦੇ ਵਿੱਚ ਕਿਉਂ ਨਾ ਰਹਿੰਦਾ ਹੋਵੇ, ਪੈਸੇ ਦਾ ਮਾਣ ਕਦੇ ਨਾ ਕਰਿਓ, ਕਦੇ ਨਾ ਕਰਿਓ। ਇਹ ਭਗਵਾਨ ਦਾ ਇੱਕ ਮਾਇਆ ਹੈ, ਇਹਦੇ ਵਿੱਚ ਅਸੀਂ ਆਪਣਾ ਮਨ ਖੋ ਬੈਠੇ ਔਰ ਅਸੀਂ ਆਪਣੇ ਸੰਸਕਾਰਾਂ ਨੂੰ ਭੁੱਲ ਗਏ, ਅਸੀਂ ਆਪਣੇ ਫਰਜ਼ਾਂ ਨੂੰ ਭੁੱਲ ਗਏ। ਆਓ ਰਾਮ ਔਰ ਰਾਵਣ ਦਾ ਯੁੱਧ ਦੇਖੋ, ਆਨੰਦ ਮਾਣੋ। ਸਾਰੀਆਂ ਸੰਗਤਾਂ ਬੜੇ ਸ਼ਾਂਤਮਈ ਢੰਗ ਦੇ ਨਾਲ ਇਸ ਯੁੱਧ ਦਾ ਆਨੰਦ ਮਾਣਨ। ਇਹ ਸਾਡਾ ਜੋ ਯੁੱਧ ਹੈ, ਆਖਰੀ ਯੁੱਧ ਹੈ। ਨੇਕੀ ਦੀ ਬਦੀ ਦੇ ਉੱਤੇ ਜਿੱਤ ਦਾ ਪ੍ਰਤੀਕ ਦੁਸਹਿਰਾ। ਇਹ ਕੋਟ ਫਤੂਹੀ ਤੇ ਨੰਗਲ।
ਪਿੜ ਖਾਲੀ ਕਰ ਦਿਓ, ਪਿੜ ਖਾਲੀ ਕਰ ਦਿਓ।
ਹਾਂਜੀ, ਬੈਂਡ ਵਾਲੇ ਆਏ, ਬਾਜਿਆਂ ਵਾਲੇ ਵੀਰ ਸਾਡੇ ਪਾਸ ਆਏ, ਯੁੱਧ ਚੱਲ ਰਿਹਾ, ਬੈਂਡ ਬਾਜਿਆਂ ਵਾਲੇ ਵੀਰ ਜੀ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਰਾਮਚੰਦਰ ਮਹਾਰਾਜ ਕੀ ਜੈ। ਬੋਲ ਸਿਆਪਤੀ। ਹੈ ਲక్ష్ਮਣ, ਇਹ ਸਿੱਖਿਆ ਨੂੰ ਬੜੇ ਪਿਆਰ ਨਾਲ, ਰੌਲਾ ਨਹੀਂ ਪਾਉਣਾ ਕਿਸੇ ਨੇ, ਜੋ ਸਿੱਖਿਆ ਸਾਡੇ ਕੰਮ ਆਉਣ ਵਾਲੀ ਆ। ਲక్ష్ਮਣ ਨੂੰ ਭੇਜਿਆ ਕਿ ਰਾਵਣ ਦੇ ਪ੍ਰਾਣ ਕੰਠਸਥ ਨੇ, ਜਾਓ ਉਸ ਦੇ ਕੋਲੋਂ ਸਿੱਖਿਆ ਲੈ ਕੇ ਆਓ। ਲక్ష్ਮਣ ਜੀ, ਲక్ష్ਮਣ ਜੀ ਰਾਵਣ ਦੇ ਸਾਹਮਣੇ ਖੜੇ। ਭਗਵਾਨ ਰਾਮ ਜੀ ਨੇ ਭੇਜਿਆ। ਲక్ష్ਮਣ ਜੀ ਕਹਿੰਦੇ ਨੇ, ਮੇਰੇ ਨਾਲ ਰਾਵਣ ਕੋਈ ਗੱਲ ਨਹੀਂ ਕਰਦਾ। ਤੇ ਭਗਵਾਨ ਨੇ ਕਿਹਾ, ਜਦੋਂ ਵੀ ਕਿਸੇ ਕੋਲ ਸਿੱਖਿਆ ਲਈਏ ਤਾਂ ਸਾਨੂੰ ਉਹਦੇ ਚਰਨਾਂ ਵਿੱਚ ਆਪਣਾ ਖਿਆਲ ਰੱਖਣਾ ਚਾਹੀਦਾ ਹੈ। ਰਾਵਣ ਸਿੱਖਿਆ ਦੇਵੇਗਾ। ਰਾਵਣ ਨੇ ਕਿਹਾ, ਚੰਗੇ ਕੰਮ ਨੂੰ ਕਰਨ ਦੇ ਵਿੱਚ ਕਦੇ ਦੇਰੀ ਨਾ ਕਰੋ, ਕਦੀ ਦੇਰੀ ਨਾ ਕਰੋ। ਮਾੜਾ ਕੰਮ ਕਰਨਾ ਹੈ, ਉਹਨੂੰ ਹਜ਼ਾਰਾਂ ਵਾਰ ਸਲਾਹ ਲਓ, ਚੰਗੇ ਵਿਦਵਾਨਾਂ ਦੀ ਲਓ, ਸਾਧੂ ਜਨਾਂ ਕੋਲ ਜਾਓ। ਮਾੜਾ ਚੰਗਾ ਕੰਮ ਕਰਨਾ ਜੇ ਅੱਜ ਖਿਆਲ ਆਇਆ ਮੈਨੂੰ, ਸਰੂਪਣਖਾ ਨੇ ਕਿਹਾ, ਇਹ ਭਗਵਾਨ ਨੇ, ਮੈਂ ਉਸ ਤੇ ਅਮਲ ਨਹੀਂ ਕੀਤਾ, ਵਿਚਾਰ ਕਰਦਾ ਰਹਿ ਗਿਆ। ਤੇ ਦੂਸਰਾ, ਸ਼ਤਰੂ ਰੋਗ ਨੂੰ ਕਦੇ ਛੋਟਾ ਨਾ ਸਮਝੋ। ਕਹਿੰਦੇ ਨੇ, ਛੋਟਾ ਜਿਹਾ ਰੋਗ ਤੁਹਾਡਾ ਜੀਵਨ ਬਰਬਾਦ ਕਰ ਸਕਦਾ ਹੈ। ਕਹਿੰਦੇ ਨੇ, ਮੈਨੂੰ ਮੇਘਰਾਜ ਨੇ ਮੈਦਾਨੇ ਜੰਗ ਵਿੱਚੋਂ ਆ ਗਿਆ ਵਾਪਸ ਕਿ ਤੂੰ ਆਪਣੇ ਪ੍ਰਾਣ ਬਚਾ ਲਿਆ। ਕਹਿੰਦੇ, ਨਹੀਂ, ਆਪਣਾ ਫਰਜ਼ ਨਿਭਾਉਣਾ। ਮੈਂ ਉਹਨਾਂ ਦੇ ਉੱਤੇ ਅਗਨੀਬਾਣ ਚਲਾਇਆ। ਬ੍ਰਹਮਾ ਤੇ ਉਹਨਾਂ ਨੂੰ ਬਣਾਏ ਸਧਾਰਨ ਬਾਲਕ ਨਹੀਂ, ਇਹ ਨਾਰਾਇਣ ਦਾ ਅਵਤਾਰ ਨੇ। ਸ਼ਾਹ ਮੈਂ ਫਿਰ ਵੀ ਕਹਿਣਾ ਨਹੀਂ ਮੰਨਿਆ। ਤੇ ਤੀਸਰਾ, ਆਪਣਾ ਵਿਅਕਤੀਗਤ ਭੇਦ ਆਪਣੇ ਭਰਾ ਨੂੰ ਤਾਂ ਕੀ, ਆਪਣੀ ਪਤਨੀ ਨੂੰ ਵੀ ਨਹੀਂ ਦੇਣਾ ਚਾਹੀਦਾ। ਕਹਿੰਦੇ ਨੇ, ਬੱਚਿਆਂ ਨੂੰ ਕੁਝ ਦੇਣਾ ਹੋਗਾ, ਪਰਦਾ ਰੱਖੋ। ਤੇ ਮੈਂ ਜਿਹੜਾ ਭੇਦ ਸੀ, ਨਾਭੀ ਵਿੱਚ ਅਮਰ ਸੀ, ਆਪਣੇ ਭਰਾ ਨੂੰ ਦੱਸ ਬੈਠਾ। ਉਸ ਇਹ ਮੇਰਾ ਭਰਾ ਹੀ ਮੇਰੀ ਮੌਤ ਦਾ ਕਾਰਨ ਬਣਿਆ। ਇਸ ਕਰਕੇ ਆਪਣਾ ਵਿਅਕਤੀਗਤ ਭੇਦ ਜੇ ਤੁਸੀਂ ਬੱਚਿਆਂ ਨੂੰ ਕਹੋ, ਉਹਨੂੰ ਪਰਦੇ ਵਿੱਚ ਰੱਖੋ। ਬੋਲ ਸਿਆਪਤੀ ਰਾਮ ਰਾਮ ਕਹਿ ਰਾਮ ਕਹਿ ਰਾਵਣ ਗਇਓ।
ਰਾਮ ਰਾਮ।
ਰਾਮ ਰਾਮ ਕਹਿ ਰਾਮ ਕਹਿ ਰਾਵਣ ਗਇਓ ਸੂਰੋ ਰਾਮ। ਰਾਵਣ ਨੇ ਆਪਣੀ ਅੰਤਮ ਲਿਵ ਜਿਹੜੀ ਭਗਵਾਨ ਦੇ ਚਰਨ ਕਾ, ਇਸ ਤਰ੍ਹਾਂ ਉਸਦੇ ਪ੍ਰਾਣ ਪਖੇਰੂ ਉੱਡ ਗਏ। ਬੋਲ ਸਿਆਪਤੀ, ਇੱਕ ਵਾਰ ਜ਼ੋਰਦਾਰ ਸਾਰੇ ਸੁਣ, ਜੈ ਸ਼੍ਰੀ ਰਾਮ, ਸਾਰੇ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਔਰ ਪਾਪ ਦੇ ਉੱਤੇ, ਹਾਂਜੀ, ਪੁਤਲਿਆਂ ਨੂੰ ਅਗਲੀ ਭੇਟਾ ਹੋਵੇਗੀ। ਸਾਰੇ ਵੀਰ ਉਸ ਦਾ ਆਨੰਦ ਮਾਣਨ, ਸਾਰੇ ਵੀਰ ਉਸ ਦਾ ਆਨੰਦ ਮਾਣਨ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।